ਬਟਾਲਾ ਦੇ ਕਾਹਨੂੰਵਾਨ ਰੋਡ ਤੇ ਬਣੇ ਕੋਲਡ ਸਟੋਰ ਦੀ ਗੈਸ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਪਰ ਮੌਕਾ ਰਹਿੰਦੇ ਕੋਲਡ ਸਟੋਰ ਦੇ ਮਕੈਨਿਕਾਂ ਨੇ ਗੈਸ ਲੀਕ ਹੋਣ ਨੂੰ ਬੰਦ ਕਰ ਦਿੱਤਾ ਅਤੇ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਬੁਲਾ ਲਿਆ ਅਤੇ ਅਫਸਰ ਅਤੇ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੋਲਡ ਸਟੋਰ ਦੀ ਜ਼ਹਿਰੀਲੀ ਗੈਸ ਲੀਕ ਹੋਣ ਕਰਕੇ ਉਹ ਮੌਕੇ ਤੇ ਪਹੁੰਚੇ ਹਨ ਅਤੇ ਉਹਨਾਂ ਨੇ ਮੌਕੇ ਤੇ ਆ ਕੇ ਦੇਖਿਆ ਕਿ ਕੋਲਡ ਸਟੋਰ ਦੇ ਮਕੈਨਿਕਾਂ ਨੇ ਸਮਾਂ ਰਹਿੰਦੇ ਇਸ ਲੀਕੇਜ ਨੂੰ ਠੀਕ ਕਰ ਲਿਆ ਅਤੇ ਜੇਕਰ ਗੈਸ ਜ਼ਿਆਦਾ ਲੀਕ ਹੋ ਜਾਂਦੀ ਜਾਂ ਗੈਸ ਲੀਕ ਹੋਣੀ ਨਾ ਰੁਕਦੀ ਤਾਂ ਵੱਡਾ ਹਾਦਸਾ ਹੋ ਸਕਦਾ ਸੀ ਅਤੇ ਇਸ ਗੈਸ ਦੇ ਇਨਸਾਨ ਦੇ ਸਰੀਰ ਦੇ ਲਈ ਬਹੁਤ ਨੁਕਸਾਨ ਨੇ, ਪਰ ਮਕੈਨਿਕਾਂ ਦੀ ਹਿੰਮਤ ਦੀ ਸਦਕਾ ਗੈਸ ਲੀਕ ਹੋਣੋਂ ਬੰਦ ਹੋ ਗਈ ਅਤੇ ਵੱਡਾ ਹਾਦਸਾ ਹੋਣੋਂ ਟਲ ਗਿਆ।
ਮੈਂ ਓਂਕਾਰ ਸਿੰਘ, ਸਬ ਫਾਇਰ ਅਫਸਰ ਬਟਾਲਾ ਜੀ। ਇੱਥੇ ਸਾਨੂੰ 7:30 ਵਜੇ ਕੋਲ ਆਈ ਹੈ ਦਫ਼ਤਰ ਰਾਜਵੰਤ ਸਿੰਘ ਦੀ ਕਿ ਕਾਹਨੂੰਵਾਨ ਰੋਡ ਦੇ ਉੱਤੇ ਜਿਹੜੀ ਆਈਸ ਫੈਕਟਰੀ ਆ, ਉੱਥੇ ਅਮੋਨੀਆ ਗੈਸ ਲੀਕ ਹੋ ਗਈ ਆ ਤੇ ਅਸੀਂ ਮੌਕੇ ਤੇ ਦੋ ਗੱਡੀਆਂ ਲੈ ਕੇ ਆ ਗਏ ਆ ਤੇ ਤੀਜੀ ਗੱਡੀ ਵੀ ਵੈਸੇ ਬੁਲਾ ਲਈ ਸੀ ਪਿੱਛੇ। ਤੇ ਜਦੋਂ ਅਸੀਂ ਆਈਸ ਫੈਕਟਰੀ ਆ ਕੇ ਦੇਖੀ ਆ ਤੇ ਉਹ ਠੀਕ ਸੀਗੀ, ਉੱਥੇ ਕੋਈ ਲੀਕੇਜ ਦੀ ਪ੍ਰੋਬਲਮ ਨਹੀਂ ਸੀਗੀ। ਤੇ ਇੱਥੇ ਆ ਕੇ ਪਤਾ ਕੀਤਾ ਤਾਂ ਸਾਹਮਣੇ ਇੱਕ ਕੋਲਡ ਸਟੋਰ ਆ, ਜ਼ਿਮੀਂਦਾਰਾ ਕੋਲਡ ਸਟੋਰ, ਤੇ ਉਹਨਾਂ ਦੇ ਅਮੋਨੀਆ ਗੈਸ ਲੀਕ ਹੋਈ ਸੀ ਤੇ ਉਹਨਾਂ ਨੇ ਕਹਿ ਲਓ ਵੀ ਉਹਨਾਂ ਦੇ ਫੋਰਮੈਨ ਇੱਥੇ ਸੀ ਤੇ ਉਹਨਾਂ ਨੇ ਆਪ ਹੀ ਉਹਨੂੰ ਬੰਦ ਕਰ ਲਿਆ। ਤੇ ਕਹਿ ਲਓ ਵੀ ਇਹ ਬੜੀ ਵੱਡੀ ਘਟਨਾ ਹੋ ਸਕਦੀ ਸੀ, ਪਰ ਉਹਨਾਂ ਦੀ ਮੁਸਤੈਦੀ ਨਾਲ ਇਹ ਟਲ ਗਈ ਆ, ਉਹਨਾਂ ਨੇ ਲੀਕੇਜ ਨੂੰ ਬੰਦ ਕਰ ਲਿਆ।
ਸਰ, ਕਿੰਨੀ ਕੁ ਖਤਰਨਾਕ ਸੀ ਇਹ ਗੈਸ?
ਖਤਰਨਾਕ ਤਾਂ ਜੀ ਇਹ ਬਹੁਤ ਆ। ਇਹ ਸਭ ਤੋਂ ਪਹਿਲਾਂ ਬੰਦੇ ਦੇ ਦਿਮਾਗ ਨੂੰ ਡੈੱਡ ਕਰਦੀ ਆ, ਬੰਦਾ ਅਨਕੌਂਸ਼ੀਅਸ ਹੋ ਜਾਂਦਾ। ਜੇ ਤੁਸੀਂ ਕਹਿ ਲਓਗੇ ਵੀ ਉਹ ਖੜਾ ਖੜਾ ਬੇਹੋਸ਼ ਹੋ ਜਾਊਗਾ, ਹਾਂ, ਤੇ ਜਾਨ ਵੀ ਜਾ ਸਕਦੀ ਇਹਦੇ ਨਾਲ।
ਕਿਸੇ ਨੂੰ ਨੁਕਸਾਨ ਵੀ ਹੋਇਆ?
ਨਹੀਂ, ਨੁਕਸਾਨ ਕੋਈ ਨਹੀਂ ਹੋਇਆ, ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਹਦੇ ਵਿੱਚ।
ਜਿਹੜਾ ਕੋਲਡ ਸਟੋਰ ਹੈ, ਕਾਹਦਾ ਹੈਗਾ ਵਾ?
ਇਹ ਆਲੂਆਂ ਦਾ ਕੋਲਡ ਸਟੋਰ।
ਵੈਸੇ ਰਿਹਾਇਸ਼ੀ ਜਗ੍ਹਾ ਤੇ ਅਲਾਉਡ ਹੁੰਦੇ ਆ ਇੱਦਾਂ?
ਨਹੀਂ, ਹੁੰਦੇ ਤਾਂ ਹੈ ਨਹੀਂ ਕਿ ਇਦਾਂ ਨਾ, ਇਹ ਪਹਿਲਾਂ ਦੇ ਬਣੇ ਆ, ਅਸੀਂ ਪੁੱਛਿਆ ਉਹਨਾਂ ਦੇ ਮੁਤਾਬਕ।
ਰਿਹਾਇਸ਼ੀ ਬਾਅਦ ਚ ਬਣਿਆ?
ਇਹ ਰਿਹਾਇਸ਼ੀ ਬਾਅਦ ਚ ਬਣਿਆ।
ਕੋਈ ਐਨਓਸੀ ਦਾ ਕੁਝ ਹੁੰਦਾ ਇਹਨਾਂ ਵਾਸਤੇ?
ਹਾਂ, ਬਿਲਕੁਲ ਹੁੰਦਾ। ਐਨਓਸੀ ਹਲੇ ਮਾਲਕ ਨਹੀਂ ਮਿਲੇ ਸਾਨੂੰ, ਉਹਨਾਂ ਤੋਂ ਕਰਦੇ ਹਾਂ ਕਨਫਰਮ।
ਦੇਖੋ, ਕੋਈ ਉਹਨਾਂ ਦਾ ਮਕੈਨੀਕਲ ਫਾਲਟ ਸੀਗਾ ਜਿਹੜਾ ਉਹਨਾਂ ਨੇ ਇਮੀਡੀਏਟਲੀ ਉੱਤੇ ਕਾਬੂ ਪਾ ਲਿਆ। ਫਾਇਰ ਬ੍ਰਿਗੇਡ ਵੀ ਮੌਕੇ ਤੇ ਆ ਗਈ ਸੀ ਕਿ ਸਾਨੂੰ ਵੀ ਇਨਫੋਰਮੇਸ਼ਨ ਮਿਲਣ ਤੇ ਮੇਰੇ ਚੌਂਕੀ ਇੰਚਾਰਜ ਸਰਦਾਰ ਸੁਖਾਨ ਸਿੰਘ ਸਿੰਬਲ ਤੇ ਮੈਨੂੰ ਵੀ ਇਹਨਾਂ ਨੇ ਸੂਚਿਤ ਕੀਤਾ ਤੇ ਮੈਂ ਵੀ ਇਮੀਡੀਏਟਲੀ ਮੌਕੇ ਤੇ ਆਇਆ। ਬਾਕੀ ਠੀਕ ਠਾਕ ਆ, ਕਿਸੇ ਵੀ ਕਿਸਮ ਦਾ ਕੋਈ ਵੀ ਖਤਰਾ ਨਹੀਂ ਹੈਗਾ, ਉਹਨਾਂ ਨੇ ਕਾਬੂ ਪਾ ਲਿਆ।
SMZ News ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ। ਬਟਾਲਾ ਦੇ ਕਾਹਨੂੰਵਾਨ ਰੋਡ ਤੇ ਬਣੇ ਕੋਲਡ ਸਟੋਰ ਦੀ ਗੈਸ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਪਰ ਮੌਕਾ ਰਹਿੰਦੇ ਕੋਲਡ ਸਟੋਰ ਦੇ ਮਕੈਨਿਕਾਂ ਨੇ ਗੈਸ ਲੀਕ ਹੋਣ ਨੂੰ ਬੰਦ ਕਰ ਦਿੱਤਾ ਅਤੇ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਬੁਲਾ ਲਿਆ ਅਤੇ ਅਫਸਰ ਅਤੇ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੋਲਡ ਸਟੋਰ ਦੀ ਜ਼ਹਿਰੀਲੀ ਗੈਸ ਲੀਕ ਹੋਣ ਕਰਕੇ ਉਹ ਮੌਕੇ ਤੇ ਪਹੁੰਚੇ ਹਨ ਅਤੇ ਉਹਨਾਂ ਨੇ ਮੌਕੇ ਤੇ ਆ ਕੇ ਦੇਖਿਆ ਕਿ ਕੋਲਡ ਸਟੋਰ ਦੇ ਮਕੈਨਿਕਾਂ ਨੇ ਸਮਾਂ ਰਹਿੰਦੇ ਇਸ ਲੀਕੇਜ ਨੂੰ ਠੀਕ ਕਰ ਲਿਆ ਅਤੇ ਜੇਕਰ ਗੈਸ ਜ਼ਿਆਦਾ ਲੀਕ ਹੋ ਜਾਂਦੀ ਜਾਂ ਗੈਸ ਲੀਕ ਹੋਣੀ ਨਾ ਰੁਕਦੀ ਤਾਂ ਵੱਡਾ ਹਾਦਸਾ ਹੋ ਸਕਦਾ ਸੀ ਅਤੇ ਇਸ ਗੈਸ ਦੇ ਇਨਸਾਨ ਦੇ ਸਰੀਰ ਦੇ ਲਈ ਬਹੁਤ ਨੁਕਸਾਨ ਨੇ, ਪਰ ਮਕੈਨਿਕਾਂ ਦੀ ਹਿੰਮਤ ਦੀ ਸਦਕਾ ਗੈਸ ਲੀਕ ਹੋਣੋਂ ਬੰਦ ਹੋ ਗਈ ਅਤੇ ਵੱਡਾ ਹਾਦਸਾ ਹੋਣੋਂ ਟਲ ਗਿਆ।
ਮੈਂ ਓਂਕਾਰ ਸਿੰਘ, ਸਬ ਫਾਇਰ ਅਫਸਰ ਬਟਾਲਾ ਜੀ।
ਸਰ, ਕੀ ਘਟਨਾ ਹੋਈ ਇੱਥੇ?
ਇੱਥੇ ਸਾਨੂੰ 7:30 ਵਜੇ ਕੋਲ ਆਈ ਹੈ ਦਫ਼ਤਰ ਰਾਜਵੰਤ ਸਿੰਘ ਦੀ ਕਿ ਕਾਹਨੂੰਵਾਲ ਰੋਡ ਦੇ ਉੱਤੇ ਜਿਹੜੀ ਆਈਸ ਫੈਕਟਰੀ ਆ, ਉੱਥੇ ਅਮੋਨੀਆ ਗੈਸ ਲੀਕ ਹੋ ਗਈ ਆ। ਤੇ ਅਸੀਂ ਮੌਕੇ ਤੇ ਦੋ ਗੱਡੀਆਂ ਲੈ ਕੇ ਆ ਗਏ ਆ ਤੇ ਤੀਜੀ ਗੱਡੀ ਵੀ ਵੈਸੇ ਬੁਲਾ ਲਈ ਸੀ ਪਿੱਛੇ। ਤੇ ਜਦੋਂ ਅਸੀਂ ਆਈਸ ਫੈਕਟਰੀ ਆ ਕੇ ਦੇਖੀ ਆ ਤੇ ਉਹ ਠੀਕ ਸੀਗੀ, ਉੱਥੇ ਕੋਈ ਲੀਕੇਜ ਦੀ ਪ੍ਰੋਬਲਮ ਨਹੀਂ ਸੀਗੀ। ਤੇ ਇੱਥੇ ਆ ਕੇ ਪਤਾ ਕੀਤਾ ਤਾਂ ਸਾਹਮਣੇ ਇੱਕ ਕੋਲਡ ਸਟੋਰ ਆ, ਜ਼ਿਮੀਂਦਾਰਾ ਕੋਲਡ ਸਟੋਰ, ਤੇ ਉਹਨਾਂ ਦੇ ਅਮੋਨੀਆ ਗੈਸ ਲੀਕ ਹੋਈ ਸੀ। ਤੇ ਉਹਨਾਂ ਨੇ ਕਹਿ ਲਓ ਵੀ ਉਹਨਾਂ ਦੇ ਫੋਰਮੈਨ ਇੱਥੇ ਸੀ ਤੇ ਉਹਨਾਂ ਨੇ ਆਪ ਹੀ ਉਹਨੂੰ ਬੰਦ ਕਰ ਲਿਆ। ਤੇ ਕਹਿ ਲਓ ਵੀ ਇਹ ਬੜੀ ਵੱਡੀ ਘਟਨਾ ਹੋ ਸਕਦੀ ਸੀ, ਪਰ ਉਹਨਾਂ ਦੀ ਮੁਸਤੈਦੀ ਨਾਲ ਇਹ ਟਲ ਗਈ ਆ, ਉਹਨਾਂ ਨੇ ਲੀਕੇਜ ਨੂੰ ਬੰਦ ਕਰ ਲਿਆ।
ਸਰ, ਕਿੰਨੀ ਕੁ ਖਤਰਨਾਕ ਸੀ ਇਹ ਗੈਸ?
ਖਤਰਨਾਕ ਤਾਂ ਜੀ ਇਹ ਬਹੁਤ ਆ। ਇਹ ਸਭ ਤੋਂ ਪਹਿਲਾਂ ਬੰਦੇ ਦੇ ਦਿਮਾਗ ਨੂੰ ਡੈੱਡ ਕਰਦੀ ਆ, ਬੰਦਾ ਅਨਕੌਂਸ਼ੀਅਸ ਹੋ ਜਾਂਦਾ। ਜੇ ਤੁਸੀਂ ਕਹਿ ਲਓਗੇ ਵੀ ਉਹ ਖੜਾ ਖੜਾ ਬੇਹੋਸ਼ ਹੋ ਜਾਊਗਾ, ਹਾਂ, ਤੇ ਜਾਨ ਵੀ ਜਾ ਸਕਦੀ ਇਹਦੇ ਨਾਲ।
ਕਿਸੇ ਨੂੰ ਨੁਕਸਾਨ ਵੀ ਹੋਇਆ?
ਨਹੀਂ, ਨੁਕਸਾਨ ਕੋਈ ਨਹੀਂ ਹੋਇਆ, ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਹਦੇ ਵਿੱਚ।
ਜਿਹੜਾ ਕੋਲਡ ਸਟੋਰ ਹੈ, ਕਾਹਦਾ ਹੈਗਾ ਵਾ?
ਇਹ ਆਲੂਆਂ ਦਾ ਕੋਲਡ ਸਟੋਰ।
ਇਹ ਵੈਸੇ ਰਿਹਾਇਸ਼ੀ ਜਗ੍ਹਾ ਤੇ ਅਲਾਉਡ ਹੁੰਦੇ ਆ ਇੱਦਾਂ?
ਨਹੀਂ, ਹੁੰਦੇ ਤਾਂ ਹੈ ਨਹੀਂ ਕਿ ਇਦਾਂ ਨਾ, ਇਹ ਪਹਿਲਾਂ ਦੇ ਬਣੇ ਆ, ਅਸੀਂ ਪੁੱਛਿਆ ਉਹਨਾਂ ਦੇ ਮੁਤਾਬਕ।
ਰਿਹਾਇਸ਼ੀ ਬਾਅਦ ਚ ਬਣਿਆ?
ਇਹ ਰਿਹਾਇਸ਼ੀ ਬਾਅਦ ਚ ਬਣਿਆ।
ਕੋਈ ਐਨਓਸੀ ਦਾ ਕੁਝ ਹੁੰਦਾ ਇਹਨਾਂ ਵਾਸਤੇ?
ਹਾਂ, ਬਿਲਕੁਲ ਹੁੰਦਾ। ਐਨਓਸੀ ਹਲੇ ਮਾਲਕ ਨਹੀਂ ਮਿਲੇ ਸਾਨੂੰ, ਉਹਨਾਂ ਤੋਂ ਕਰਦੇ ਹਾਂ ਕਨਫਰਮ।
ਦੇਖੋ, ਕੋਈ ਉਹਨਾਂ ਦਾ ਮਕੈਨੀਕਲ ਫਾਲਟ ਸੀਗਾ ਜਿਹੜਾ ਉਹਨਾਂ ਨੇ ਇਮੀਡੀਏਟਲੀ ਉੱਤੇ ਕਾਬੂ ਪਾ ਲਿਆ। ਫਾਇਰ ਬ੍ਰਿਗੇਡ ਵੀ ਮੌਕੇ ਤੇ ਆ ਗਈ ਸੀ ਕਿ ਸਾਨੂੰ ਵੀ ਇਨਫੋਰਮੇਸ਼ਨ ਮਿਲਣ ਤੇ ਮੇਰੇ ਚੌਂਕੀ ਇੰਚਾਰਜ ਸਰਦਾਰ ਸੁਖਾਨ ਸਿੰਘ ਸਿੰਬਲ ਤੇ ਮੈਨੂੰ ਵੀ ਇਹਨਾਂ ਨੇ ਸੂਚਿਤ ਕੀਤਾ ਤੇ ਮੈਂ ਵੀ ਇਮੀਡੀਏਟਲੀ ਮੌਕੇ ਤੇ ਆਇਆ। ਬਾਕੀ ਠੀਕ ਠਾਕ ਆ, ਕਿਸੇ ਵੀ ਕਿਸਮ ਦਾ ਕੋਈ ਵੀ ਖਤਰਾ ਨਹੀਂ ਹੈਗਾ, ਉਹਨਾਂ ਨੇ ਕਾਬੂ ਪਾ ਲਿਆ।
SMZ news ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।